ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਆਪਾਂ ਛੋਲੇ ਬਣਾ ਕੇ ਦੇਖਣ ਲੱਗੇ ਹਾਂ, ਜਿੱਦਾਂ ਭਾਈ ਵੇਚਦੇ ਆ ਨਾ ਛੋਲੇ ਭੁੱਜੇ ਹੋਏ। ਮੈਂ ਬਹੁਤ ਵਾਰੀ ਟਰਾਈ ਕੀਤਾ, ਮੇਰੇ ਕੋਲ ਬਣਦੇ ਨਹੀਂ ਸੀ। ਫਿਰ ਜਿੱਥੇ ਮੂੰਗਫਲੀ ਛੋਲੇ ਵਗੈਰਾ ਭੁੰਨਦੇ ਆ, ਮੈਂ ਉਹਨਾਂ ਨੂੰ ਪੁੱਛ ਕੇ ਆਈ, ਤਾਂ ਅੱਜ ਮੈਂ ਉਸੇ ਤਰੀਕੇ ਦੇ ਨਾਲ ਜਿਹੜਾ ਇਹ ਛੋਲੇ ਜਿਹੜੇ ਆ ਆਪਾਂ ਭੁੰਨ ਕੇ ਦੇਖਾਂਗੇ ਵੀ ਉਸ ਤਰ੍ਹਾਂ ਦੇ ਬਣਦੇ ਆ ਜਾਂ ਨਹੀਂ। ਮੈਂ ਇਹ ਜਿਹੜੀ ਕੌਲੀ ਆ, ਮੈਂ ਇੱਕ ਪੌਣੀ ਕੁ ਕੌਲੀ ਜਿਹੜੀ ਮੈਂ ਛੋਲਿਆਂ ਦੀ ਆ, ਇਹ ਮੈਂ ਭੇਂ ਕੇ ਰੱਖ ਲਈ ਆ ਤੇ ਇਹਨੂੰ ਮੈਂ 10 ਕੁ ਮਿੰਟ ਜਿਹੜਾ ਆ ਇਹਨੂੰ ਭੇਂ ਕੇ ਰੱਖ ਛੱਡਣਾ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਬਣਾ ਕੇ ਦੇਖਦੇ ਆ ਕਿ ਉੱਦਾਂ ਦੇ ਬਣਦੇ ਆ ਜੇ ਨਹੀਂ। ਜੇ ਬਣ ਗਏ ਤਾਂ ਫਿਰ ਤੁਸੀਂ ਵੀ ਬਣਾ ਲਿਆ ਕਰਿਓ ਤੇ ਫਿਰ ਆਪਾਂ ਕਵਾਂਗੇ ਹਾਂ, ਹੁਣ ਕਾਮਯਾਬ ਹੋ ਗਏ। ਤੁਸੀਂ ਮੇਰੀ ਚੱਲਦੀ ਚੱਲਦੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੇ ਹੁਣ ਆਪਾਂ 10 ਮਿੰਟਾਂ ਬਾਅਦ ਦੇਖਦੇ ਹਾਂ। ਲਓ ਜੀ, ਛੋਲੇ ਭਿੱਜ ਗਏ ਆ। ਮੈਂ ਹੁਣ ਇਹ ਸਾਰਾ ਪਾਣੀ ਜਿਹੜਾ ਇਹਨਾਂ ਦਾ ਕੱਢ ਦਿੰਨੀ ਆ ਤੇ ਇੱਥੇ ਪੋਣੇ ਤੇ ਜਰਾ ਕੁ ਇਹ ਮੈਂ ਸੁੱਕਣ ਲਈ ਪਾ ਦਿੰਨੀ ਹੈ ਨਾ। ਲਓ, ਇਹ ਤਾਂ ਪਾਣੀ ਮੈਂ ਸਾਰਾ ਜਿਹੜਾ ਡੋਲ੍ਹ ਦਿੱਤਾ ਆ ਤੇ ਹੁਣ ਇਹਦੇ ਵਿੱਚ ਪਾਣੀ ਹੈ ਨਹੀਂਗਾ। ਤੇ ਇਹਨਾਂ ਨੂੰ ਮੈਂ ਸਾਰੇ ਜਿਹੜੇ ਇੱਥੇ ਕਰਕੇ ਨਾ ਢੇਰੀ, ਇਹਨੂੰ ਆਪਾਂ ਥੋੜ੍ਹੀ ਕੁ ਦੇਰ ਲਈ ਜਿੰਨਾ ਇੱਦਾਂ ਜਾਣੀ ਆਹ ਪਾਣੀ ਜਿਹੜਾ ਉੱਪਰਾ ਉੱਪਰਾ ਜਿਹਾ ਆ, ਇਹ ਸੁੱਕ ਜਾਵੇ ਹੈ ਨਾ। ਵੀ ਉਹ ਬਿਲਕੁਲ ਥੋੜ੍ਹੀ ਸੁਕਾਉਣੇ ਹੈਗੇ ਕਿਤੇ ਆਪਾਂ, ਬਸ ਇੰਨੇ ਕੁ ਹੀ ਸੁਕਾਉਣੇ ਆ ਵੀ ਇਹਦਾ ਪਾਣੀ ਜਿਹੜਾ ਉੱਪਰਾ ਉੱਪਰਾ ਜਿਹੜਾ ਆ, ਇਹ ਸੁੱਕ ਜਾਵੇ ਬਸ। ਤਾਂ ਓਨਾ ਚਿਰ ਆਪਾਂ ਇੱਧਰ ਕੜਾਹੀ ਰੱਖਦੇ ਹਾਂ। ਜਿੰਨਾ ਚਿਰ ਛੋਲੇ ਸੁੱਕਦੇ ਆ, ਓਨਾ ਚਿਰ ਮੈਂ ਇਹ ਕੜਾਹੀ ਰੱਖ ਕੇ, ਹੁਣ ਇਹ ਨਾ ਕਹਿ ਦਿਓ ਵੀ ਕੜਾਹੀ ਤਾਂ ਧੋ ਲੈਣੀ ਸੀ, ਇਹ ਕੜਾਹੀ ਜੀ ਧੋਤੀ ਹੋਈ ਆ ਤੇ ਇਹ ਹੈਗੀ ਲੋਹੇ ਦੀ ਕੜਾਹੀ ਹੈ ਨਾ। ਮੈਂ ਇਸੇ ਕੰਮ ਨੂੰ ਰੱਖੀ ਹੈ, ਜਿੱਦਾਂ ਇਹਦੇ ਵਿੱਚ ਗਰਮੀਆਂ ਨੂੰ ਆਪਾਂ ਕਰੇਲੇ ਕਰੂਲੇ ਵੀ ਇਹਦੇ 'ਚ ਬਣਾ ਲੈਂਦੇ ਆ। ਤੇ ਹੁਣ ਇਹ ਕੜਾਹੀ ਸੁੱਕ ਜਾਂਦੀ ਆ ਤਾਂ ਫਿਰ ਆਪਾਂ ਇਹਦੇ ਵਿੱਚ ਇਹ ਲੂਣ ਜਿਹੜਾ ਆ ਪਾਉਣਾ ਆ। ਓਨਾ ਚਿਰ ਇੱਧਰ ਜਿਹੜੇ ਛੋਲੇ ਆ, ਇਹ ਸੁੱਕ ਜਾਣਗੇ ਹੈ ਨਾ। ਹੁਣ ਇੱਦਾਂ ਹੈ ਨਾ, ਜੇ ਵੀ ਨਹੀਂ ਸਾਡਾ ਪਾਣੀ ਜਲਦੀ ਤਾਂ ਨਹੀਂ ਇਹ ਸੁੱਕਣੇ ਹੈਗੇ, ਆਪਾਂ ਪੋਣੇ ਦੇ ਨਾਲ ਹੀ ਇਹਨਾਂ ਨੂੰ ਇਸ ਤਰ੍ਹਾਂ ਕਰ ਲੈਂਦੇ ਹਾਂ। ਇਹ ਥੋੜ੍ਹਾ ਜਿਹਾ ਜਿਹੜਾ ਪਾਣੀ ਪਾਣੀ ਉੱਪਰਲਾ ਜਿਹੜਾ ਇਹਦਾ, ਇਹ ਸੁੱਕ ਜਾਊਗਾ ਓਨਾ ਚਿਰ, ਕਿਉਂਕਿ ਹਜੇ ਆਪਾਂ ਨਮਕ ਵੀ ਪਾਉਣਾ। ਓਨਾ ਚਿਰ ਨਮਕ ਗਰਮ ਹੁੰਦੇ ਹੁੰਦੇ ਥੋੜ੍ਹਾ ਬਹੁਤਾ ਆਪਾਂ ਇੱਦਾਂ ਹੀ ਹੈ ਨਾ ਪੋਣੇ ਦੇ ਨਾਲ ਹੀ ਜਿਹੜਾ ਆ ਇਹਨਾਂ ਦਾ ਪਾਣੀ ਉੱਪਰਲਾ ਜਿਹੜਾ ਸੁਕਾ ਦਿੰਦੇ ਹਾਂ। 10 ਕੁ ਮਿੰਟ ਮੈਂ ਹੈ ਨਾ ਇਹਨਾਂ ਨੂੰ ਭਿੱਜੇ ਰਹਿਣ ਦਿੱਤਾ ਸੀਗਾ, ਕਿਉਂਕਿ ਮੈਂ ਲੱਗ ਪਈ ਚਾਹ ਪੀਣ ਤੇ 10 ਮਿੰਟ ਲੱਗ ਹੀ ਗਏ ਆ। ਆਪਾਂ ਇੱਧਰ ਹੁਣ ਪਾ ਦਿੰਨੇ ਹਾਂ ਇਹਦੇ ਵਿੱਚ ਲੂਣ।
ਅਸੀਂ ਇਹ ਹੈ ਨਾ ਸੈਂਧਾ ਨਮਕ ਜਿਹੜਾ ਕਹਿ ਦਿੰਦੇ ਆ, ਆਪਾਂ ਇਹੀ ਵਰਤੀਦਾ ਆ। ਬਸ ਬਹੁਤ ਆ ਜੀ, ਜ਼ਿਆਦਾ ਹੀ ਪੈ ਗਿਆ ਲੱਗਦਾ ਮੇਰੇ ਕੋਲ, ਥੋੜ੍ਹਾ ਜਿਹਾ ਕੱਢ ਹੀ ਲੈਂਦੀ ਹਾਂ। ਵੈਸੇ ਤਾਂ ਇਹ ਕਿਹੜਾ ਖਰਾਬ ਹੁੰਦਾ, ਇਹਨੂੰ ਕਿਹੜਾ ਕੁਛ ਹੋਣਾ ਆ, ਇੱਦਾਂ ਫੇਰ ਵਰਤ ਹੋ ਜਾਂਦਾ ਆ। ਮੈਂ ਜੋ ਵੀ ਬਣਾਉਂਦੀ ਆ ਨਾ, ਕੋਈ ਲੂਣ ਕਦੇ ਨਹੀਂ ਖਰਾਬ ਹੋਇਆ, ਸ਼ਾਇਦ ਇਹ ਨਹੀਂ ਖਰਾਬ ਹੁੰਦਾ ਵੀ ਸੇਂਧਾ ਨਮਕ ਕਰਕੇ। ਅਤੇ ਆਪਾਂ ਇਹਦਾ ਲੂਣ ਜ਼ਿਆਦਾ ਪੈ ਗਿਆ ਸੀ, ਮੈਂ ਹੁਣ ਕੱਢ ਦਿੰਦੀ। ਬਸ ਠੀਕ ਹੈ। ਲਓ ਜੀ, ਜਦ ਤੱਕ ਇਹ ਨਮਕ ਗਰਮ ਹੁੰਦਾ ਆ, ਆਪਾਂ ਛੋਲਿਆਂ ਨੂੰ ਚੰਗੀ ਤਰ੍ਹਾਂ ਪੌਣੇ ਦੇ ਨਾਲ ਜਿਹੜਾ ਆ ਪੂੰਝ ਲੈਂਦੇ ਆ ਇਹਨਾਂ ਨੂੰ, ਵੀ ਇਹਨਾਂ ਦਾ ਪਾਣੀ ਜਿਹੜਾ ਆ ਚੰਗੀ ਤਰ੍ਹਾਂ ਸੁੱਕ ਜਾਊਗਾ, ਹੈ ਨਾ। ਹਜੇ ਵੀ ਪਾਣੀ ਚਮਕਦਾ ਹੈ ਨਾ, ਸਾਰਾ ਹੀ ਮੈਂ ਪੌਣੇ ਦੇ ਨਾਲ ਇੱਧਰ ਨੂੰ ਪੂੰਝ ਦਿੰਦੀ ਹਾਂ। ਸੁੱਕੇ ਸੁੱਕੇ ਥਾਂ ਕਰ ਲੈਂਦੇ ਹਾਂ, ਫਿਰ ਜਲਦੀ ਸੁੱਕ ਜਾਊਗੇ, ਹੈ ਨਾ। ਥੋੜ੍ਹੇ ਥੋੜ੍ਹੇ ਰਹਿ ਗਏ ਹਜੇ ਗਿੱਲੇ, ਆਪਾਂ ਇਹਨਾਂ ਨੂੰ ਵੀ ਸੁਕਾ ਲੈਂਦੇ ਚੰਗੀ ਤਰ੍ਹਾਂ। ਇੱਧਰ ਨਮਕ ਵੀ ਗਰਮ ਹੋ ਚੱਲਾ ਆ। ਐਨ ਚੰਗੀ ਤਰ੍ਹਾਂ ਗਰਮ ਕਰਨਾ, ਬਿਲਕੁਲ ਐਨ ਪੂਰਾ, ਜਿੱਦਾਂ ਵੀ ਐਨ ਗਰਮ ਹੋ ਜਾਵੇ ਪੂਰੀ ਤਰ੍ਹਾਂ। ਇਹ ਨਹੀਂ ਵੀ ਠੰਡੇ ਦੇ ਵਿੱਚ ਨਹੀਂ ਆਪਾਂ ਛੋਲੇ ਪਾਉਣੇ ਹੈਗੇ, ਐਨ ਪੂਰੇ ਗਰਮ 'ਚ ਪਾਉਣੇ ਆ। ਛੋਲਿਆਂ ਦਾ ਪਾਣੀ ਜਿਹੜਾ ਉੱਪਰ ਉੱਪਰ ਸੀਗਾ, ਇਹ ਵੀ ਸੁੱਕ ਗਿਆ ਆ ਹੁਣ। ਹੁਣ ਠੀਕ ਆ, ਹੈ ਨਾ, ਬਸ। ਤੇ ਹੁਣ ਨਮਕ ਗਰਮ ਹੋ ਜਾਊਗਾ ਤਾਂ ਆਪਾਂ ਇਹਦੇ ਵਿੱਚ ਛੋਲੇ ਪਾ ਦਾਂਗੇ। ਦੇਖਿਓ ਕਿੰਨੇ ਵਧੀਆ ਬਣਦੇ ਆ, ਐਨ ਬਿਲਕੁਲ ਮਾਰਕੀਟ 'ਚੋਂ ਜਿੱਦਾਂ ਆਪਾਂ ਲਿਆਉਂਦੇ ਆ ਨਾ, ਇੱਦਾਂ ਦੇ ਬਣ ਜਾਂਦੇ ਆ। ਲਓ ਜੀ, ਹੁਣ ਲੂਣ ਬਿਲਕੁਲ ਐਨ ਗਰਮ ਹੋ ਗਿਆ ਆ। ਦੇਖ ਲਓ ਧੂੰਆਂ ਨਿਕਲਦਾ ਪਿਆ ਇਹਦਾ ਐਨ ਚੰਗੀ ਤਰ੍ਹਾਂ। ਹੁਣ ਆਪਾਂ ਜਿਹੜੇ ਆ ਛੋਲੇ ਆ, ਇਹਦੇ ਵਿੱਚ ਪਾ ਦਿੰਨੇ ਸਾਰੇ। ਹੁਣ ਤੁਸੀਂ ਇਹ ਨਾ ਕਿਹੋ ਵੀ ਇਹਨਾਂ ਦੇ ਆਹ ਨਾ ਸਾਰਾ ਨਮਕ ਚੁੰਬੜ ਗਿਆ ਇਹਨਾਂ ਦੇ ਨਾਲ ਇਹ, ਪਰ ਜਿੱਦਾਂ ਜਿੱਦਾਂ ਭੁੱਜਣੇ ਆ ਨਾ, ਸਾਰਾ ਹੀ ਲੂਣ ਜਿਹੜਾ ਇਹ ਲੱਥ ਜਾਣਾ ਆ ਤੇ ਛੋਲੇ ਜਿਹੜੇ ਬਹੁਤ ਸੋਹਣੇ ਭੁੱਜ ਜਾਂਦੇ। ਦੇਖ ਲਓ, ਜਿੱਦਾਂ ਹੁਣ ਤਾਂ ਤੇਜ਼ ਗਰਮ ਕੀਤਾ ਕਿਉਂਕਿ ਛੋਲੇ ਜਿਹੜੇ ਭਿੱਜੇ ਹੋਏ ਆ, ਫੇਰ ਪਾਉਂਦੇ ਸਾਰ ਹੀ ਜਿਹੜਾ ਨਮਕ ਆ ਨਾ ਠੰਡਾ ਹੋ ਜਾਂਦਾ ਆ। ਤੇ ਹੁਣ ਜਿੱਦਾਂ ਜਿੱਦਾਂ ਗਰਮ ਹੋਈ ਜਾਣਾ, ਸਾਰਾ ਜਿਹੜਾ ਨਮਕ ਆ ਇਹਨਾਂ ਨਾਲੋਂ ਲੱਥ ਜਾਣਾ ਹੈਗਾ ਆ।
ਆਹ ਦੇਖ ਲਓ, ਹੁਣ ਆਵਾਜ਼ ਆਉਣ ਲੱਗ ਪਈ ਆ ਤੇ ਛੋਲੇ ਜਿਹੜੇ ਭੁੱਜਣ ਲੱਗ ਪਏ। ਆਹ ਦੇਖੋ, ਦੇਖ ਲਓ, ਆਹ ਦੇਖ ਲਓ, ਹੁੰਦੇ ਆ ਨਾ। ਆਹ ਦੇਖੋ, ਬਿਲਕੁਲ ਵਧੀਆ ਤਰੀਕੇ ਦੇ ਨਾਲ ਜਿਹੜੇ ਭੁੱਜ ਜਾਣ। ਦੇਖੋ ਕਿੰਨੇ ਵਧੀਆ ਬਣਦੇ ਆ। ਬਸ ਇਦਾਂ ਹੀ ਇਹ ਸਾਰੇ ਭੁੱਜ ਜਾਣੇ, ਬਹੁਤ ਵਧੀਆ ਬਣਦੇ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟਾਂ 'ਚ ਦੱਸਿਓ ਕਿ ਮੈਂ ਸਹੀ ਬਣਾਏ ਆ। ਸਹੀ ਬਣਾਏ ਆ, ਮੈਨੂੰ ਪਤਾ। ਹੁਣ ਤਾਂ ਮੈਂ ਉਹਨਾਂ ਤੋਂ ਪੁੱਛ ਕੇ ਆਈ ਆ ਨਾ, ਜਿਹੜੇ ਭੱਠੀ ਵਾਲੇ, ਉਹਨਾਂ ਨੇ ਦੱਸਿਆ ਵੀ ਤੁਸੀਂ ਇਸ ਤਰ੍ਹਾਂ ਬਣਾਉਣਾ ਆ। ਅਸੀਂ ਕਰਦੇ ਸੀ, ਹਾਏ ਖਰੇ ਸਿੱਲੇ ਆ ਤਾਂ ਨਹੀਂ ਭੁੱਜਦੇ, ਇੱਦਾਂ ਆ। ਨਹੀਂ, ਪਰ ਇਹਨਾਂ ਨੂੰ ਪਹਿਲਾਂ ਭਿਉਂ ਕੇ ਰੱਖਣਾ ਪੈਂਦਾ ਆ, ਤਾਂ ਹੀ ਇਹ ਜਿਹੜੇ ਸੋਹਣੀ ਤਰ੍ਹਾਂ ਭੁੱਜਦੇ ਹੈਗੇ ਆ। ਆਹ ਦੇਖ ਲਓ, ਠੀਕ ਹੈ। ਇਸ ਤਰ੍ਹਾਂ ਤੁਸੀਂ ਵੀ ਛੋਲੇ ਭੁੰਨ ਲਿਆ ਕਰੋ ਘਰ, ਤਾਂ ਆਪਣੇ ਬੱਚਿਆਂ ਨੂੰ ਦਿਆ ਕਰੋ। ਛੋਲੇ ਖਾਣੇ ਤਾਂ ਵੈਸੇ ਵੀ ਚੰਗੇ ਆ, ਆਪ ਵੀ ਖਾਓ, ਬੱਚਿਆਂ ਨੂੰ ਵੀ ਦਿਓ। ਜਿਸ ਕੋ ਹੈ ਨਾ ਸ਼ੂਗਰ ਦੇ ਮਰੀਜ਼, ਅੱਜ ਕੱਲ੍ਹ ਤਾਂ ਕਹਿੰਦੇ ਹੁੰਦੇ ਆ 100 ਚੋਂ 90%, 95% ਤਾਂ ਲੋਕ ਸ਼ੂਗਰ ਦੇ ਮਰੀਜ਼ ਆ, ਉਹਨਾਂ ਨੂੰ ਵੀ ਕਹਿ ਦਿੰਦੇ ਛੋਲੇ ਖਾਓ ਤੁਸੀਂ, ਹੈ ਨਾ। ਆਹ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਇਹ ਜਿਹੜੇ ਭੁੱਜਦੇ ਪਏ ਆ। ਲਓ ਜੀ, ਛੋਲੇ ਭੁੱਜ ਗਏ ਆ, ਮੈਂ ਗੈਸ ਕਰਤਾ ਬੰਦ। ਵਿੱਚ ਬਸ ਥੋੜ੍ਹੇ ਹੀ ਆ ਦਾਣੇ ਜਿਹੜੇ ਰਹਿ ਗਏ ਆ ਵੀ ਨਹੀਂ ਭੁੱਜੇ ਹੈਗੇ। ਹਾਂ, ਥੋੜ੍ਹੇ ਹੀ ਆ, ਦੋ ਚਾਰ ਹੀ ਆ, ਬਾਹਲੇ ਨਹੀਂ ਹੈਗੇ। ਥੋੜ੍ਹੇ ਹੀ ਆ, ਜ਼ਿਆਦਾ ਨਹੀਂ ਹੈਗੇ, ਪਰ ਬਣੇ ਬਹੁਤ ਸੋਹਣੇ ਆ। ਪਹਿਲੀ ਵਾਰੀ ਬਣੇ ਆ ਇੱਦਾਂ ਦੇ। ਬਹੁਤ ਵਾਰੀ ਮੈਂ ਟਰਾਈ ਕਰਦੀ ਰਹਿੰਦੀ ਸੀਗੀ ਵੀ ਬਣਨਗੇ, ਬਣਨਗੇ, ਪਰ ਨਹੀਂ, ਇਹ ਬਣਦੇ ਨਹੀਂ ਸੀ ਮੇਰੇ ਕੋਲ। ਬਸ ਭੇਣ ਲੱਗੇ ਆ ਨਾ, ਜਦੋਂ ਛੋਲੇ ਭੇਣੇ ਆ, ਵਿੱਚ ਮਾੜਾ ਜਿਹਾ ਜਿਹੜਾ ਮਿੱਠਾ ਸੋਡਾ ਜਾਂ ਬੇਕਿੰਗ ਸੋਡਾ ਬਿਲਕੁਲ ਮਾੜਾ ਜਿਹਾ ਪਾ ਦੇਣਾ ਆ, ਜ਼ਿਆਦਾ ਨਹੀਂ ਪਾਉਣਾ ਹੈਗਾ। ਇਹ ਦੇਖ ਲਓ, ਛੋਲੇ ਆਪਣੇ ਭਿੱਜ ਗਏ ਆ। ਬਸ ਕੋਈ ਕੋਈ ਦਾਣਾ ਹੀ ਆ ਵਿੱਚ ਰਹਿ ਗਿਆ ਜਿਹੜਾ ਵੀ ਨਹੀਂ ਭੁੱਜਿਆ। ਛੋਲੇ ਭੁੱਜ ਗਏ ਆ ਜੀ, ਬਹੁਤ ਸੋਹਣੇ ਬਣ ਗਏ ਆ। ਖਲਾਰਾ ਵੀ ਮੈਂ ਚੰਗਾ ਹੀ ਪਾਇਆ ਹੋਇਆ ਆ। ਇਹ ਦੇਖ ਲਓ। ਤੇ ਤੁਹਾਨੂੰ ਮੇਰੀ ਇਹ video, ਮੇਰੇ ਛੋਲੇ ਭੁੰਨਣ ਦਾ ਤਰੀਕਾ ਕਿੱਦਾਂ ਦਾ ਲੱਗਿਆ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੇ ਆਪਾਂ ਮਿਲਾਂਗੇ ਇੱਕ ਨਵੀਂ video ਵਿੱਚ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।